ਪਰ ਇੱਕ ਦੋ ਚਾਰ ਦਿਨਾਂ ਤੱਕ ਹੀ ਆ ਰਿਹਾ, ਜਿੱਥੇ ਜੋ ਹੈ ਬੈਸਟਾਂ ਨੂੰ ਟਰੈਕਟਰ ਆ ਮਿੱਤਰੋ, ਉਧਰ ਕੰਬਾਈਨਾਂ ਰੱਖੀਆਂ ਹੋਈਆਂ ਬੈਸਟਾਂ ਨੂੰ ਇਹ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਦੋ ਟੌਪ ਦੇ ਟੂਰਨਾਮੈਂਟ, ਬੇਸ਼ੱਕ ਗਰਮੀ ਆ ਯਾਰ, ਪਰ ਟੂਰਨਾਮੈਂਟ ਦੋ ਜੋ ਹੈ ਬਹੁਤ ਤਗੜੇ ਆ ਰਹੇ ਆ, ਜਿੰਨਾ ਕੱਪਾਂ ਤੇ ਜੋ ਹੈ ਸਿਰਾ ਹੋਣਾ। ਇੱਕ ਹਜੇ ਲੇਟ ਆ, ਪਰ ਇੱਕ ਦੋ ਚਾਰ ਦਿਨਾਂ ਤੱਕ ਹੀ ਆ ਰਿਹਾ, ਜਿੱਥੇ ਜੋ ਹੈ ਬੈਸਟਾਂ ਨੂੰ ਟਰੈਕਟਰ ਆ ਮਿੱਤਰੋ, ਉਧਰ ਕੰਬਾਈਨਾਂ ਰੱਖੀਆਂ ਹੋਈਆਂ ਬੈਸਟਾਂ ਨੂੰ। ਇਹ ਪਹਿਲੀ ਵਾਰ ਹੋ ਰਿਹਾ ਵੀ ਨਵੰਬਰ ਦਸੰਬਰ 'ਚ ਹੀ ਜੋ ਹੈ ਕੰਬਾਈਨਾਂ ਦੱਸਣ ਨੂੰ ਮਿਲਣਗੀਆਂ ਹਨਾ ਵੀ ਕਿਸੇ ਕੱਪ ਤੇ। ਸੋ ਤਾਂ ਕਰਕੇ ਵੀ ਪਲੇਅਰ ਵੀ ਛੇਤੀ ਆਉਣਗੇ ਤੇ ਸੀਜ਼ਨ ਦੀ ਸ਼ੁਰੂ ਵੀ, ਮੈਂ ਕਹਾਂ ਵੀ ਸੀਜ਼ਨ ਦਾ, ਪੰਜਾਬ ਦਾ ਸੀਜ਼ਨ ਦੀ ਸ਼ੁਰੂਆਤ 'ਚ ਹੀ ਹੱਲਾ ਗੁੱਲਾ ਹੋ ਜਾਣਾ। ਸੋ ਸਿਰਾ ਲੱਗੂਗੀ ਗੱਲਬਾਤ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਪਾਉਣੇ ਰਹਿੰਦੇ ਆ। ਪਹਿਲਾ ਟੂਰਨਾਮੈਂਟ ਦੱਸਦਾ ਤੁਹਾਨੂੰ ਮਿੱਤਰੋ, ਪਹਿਲਾ ਕੱਪ ਆ ਜਿੱਥੇ ਬੈਸਟਾਂ ਨੂੰ ਟਰੈਕਟਰ ਆ, ਉਹ ਪਿੰਡ ਚੌੜੇ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਚਾਰ ਕਲੱਬਾਂ ਦੇ ਮੈਚ ਆ। ਕਬੱਡੀ ਆਲ ਓਪਨ ਦੀਆਂ ਚਾਰ ਕਲੱਬਾਂ ਖੇਡਣਗੀਆਂ ਮਿੱਤਰੋ ਮਿੱਤਰੋ ਤੇ ਆਲ ਓਪਨ ਦੇ ਬੈਸਟਾਂ ਨੂੰ ਮਿੱਤਰੋ ਫੋਰ ਟਰੈਕਟਰ ਰੱਖੇ ਗਏ ਆ। ਪਿੰਡ ਪੱਧਰ ਦੇ ਬੈਸਟਾਂ ਨੂੰ ਮੋਟਰਸਾਈਕਲ ਆ, ਇਹ ਨਹੀਂ ਵੀ ਵੱਡਿਆਂ ਨੂੰ ਹੀ ਜੋ ਹੈ ਇਨਾਮ ਆ, ਛੋਟਿਆਂ ਲਈ ਵੀ ਜੋ ਹੈ ਮੋਟਰਸਾਈਕਲ ਰੱਖੇ ਗਏ ਆ। ਜੋ ਪਿੰਡ ਪੱਧਰ 'ਚ ਬੈਸਟ ਰੇਡਰ ਜਾਫੀ ਹੋਣਗੇ ਤੇ ਜੋ ਆਲ ਓਪਨ 'ਚ ਬੈਸਟ ਜਾਫੀ ਤੇ ਰੇਡਰ ਬਣਨਗੇ, ਉਹਨਾਂ ਲਈ ਫੋਰ ਟਰੈਕਟਰ ਆ। ਤਾਂ ਕਰਕੇ ਵੀ ਇਹ ਤਗੜਾ ਕੰਮ ਹੋ ਗਿਆ, ਕਿਉਂਕਿ ਜੋ ਹੈ ਬਹੁਤ ਤਗੜੇ ਤਗੜੇ ਮੱਲ ਪੰਜਾਬ 'ਚ ਹੀ ਆ। ਸ਼ੀਲੂ ਹੁਣਿਆਂ ਨੇ, ਅੰਬੇ ਹੁਣਿਆਂ ਨੇ ਇਸ ਮੇਲੇ ਤੇ ਕਮਾਲਾਂ ਕਰਨੀਆਂ ਤੇ ਸ਼ੀਲੂ ਸੋਚੂਗਾ ਵੀ ਹਰਿਆਣੇ ਨੂੰ ਗਰਮੀ 'ਚ ਵੀ ਮੈਂ ਟਰੈਕਟਰ ਜੋ ਹੈ ਆਪਦੇ ਇਲਾਕੇ 'ਚ ਲੈ ਕੇ ਜਾਵਾਂ, ਪਰ ਅੰਬਾ ਕਹੂ ਵੀ ਆਪਦੇ ਘਰੇ ਲਾਇਆ ਅੱਗੇ। ਸੋ ਉਹ ਗੱਲਾਂ ਚੱਲਣਗੀਆਂ, ਇਹ ਮੇਲੇ ਤੇ ਸਿਰਾ ਲੱਗ ਜਾਣੀ ਆ। ਪਰ ਕੰਬਾਈਨਾਂ ਵਾਲਾ ਕੱਪ ਆ ਮਿੱਤਰੋ, ਜਿਹਦੀ ਉਡੀਕ ਸੀ ਤੁਹਾਨੂੰ ਵੀ ਕਦੋਂ ਜੋ ਹੈ ਪੰਜਾਬ 'ਚ ਉਹ ਚੀਜ਼ਾਂ ਵਾਪਰਨੀਆਂ, ਤਾਂ ਆ ਜੋ ਹੈ ਅਗਲੇ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਬਹੁਤ ਤਗੜਾ ਕੱਪ ਆ। ਭਗੜਾਣੇ ਦੇ ਵਿੱਚ ਮਿੱਤਰੋ ਕੰਬਾਈਨਾਂ ਰੱਖਤੀਆਂ, ਸਤਾਰਾਂ ਤੇ ਅਠਾਰਾਂ ਤਰੀਕ ਹੋਣੀ ਆ, ਸਤਾਰਾਂ ਤੇ ਅਠਾਰਾਂ ਨਵੰਬਰ ਨੂੰ ਕੰਬਾਈਨਾਂ ਦਿਸਣੀਆਂ ਤੁਹਾਨੂੰ। ਲੱਖ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ ਰੱਖਿਆ ਗਿਆ। ਤੇ ਜਿੱਦਾਂ ਤੁਹਾਨੂੰ ਦੱਸਿਆ ਨਾ ਵੀ ਬੈਸਟਾਂ ਨੂੰ ਕੀ ਆ, ਬੈਸਟਾਂ ਰੇਡਰ ਤੇ ਜਾਫੀ ਲਈ ਕੰਬਾਈਨਾਂ ਭਗੜਾਣੇ 'ਚ ਰੱਖਤੀਆਂ, ਹੱਲਾ ਗੁੱਲਾ ਸ਼ੁਰੂ 'ਚ ਹੀ ਹੋ ਜਾਣਾ ਪੰਜਾਬ 'ਚ। ਤੇ ਮੈਨੂੰ ਉਮੀਦ ਆ ਵੀ ਲਗਭਗ ਸਾਰੇ ਹੀ ਖਿਡਾਰੀ ਮਿੱਤਰੋ ਨਵੰਬਰ ਤੋਂ ਪਹਿਲਾਂ ਹੀ ਆ ਜਾਣੇ ਆ, ਅਕਤੂਬਰ ਦੇ ਵਿੱਚ ਵਿੱਚ। ਬੁਰੀਏ ਹੁਣੀ, ਸ਼ੀਲੂ ਹੁਣੀ, ਜੱਗੂ ਹੁਣੀ, ਸਾਰੀ ਜੋ ਹੈ ਕੇਰਾਂ ਕੈਨੇਡਾ ਦਾ ਸੀਜ਼ਨ ਖੇਡ ਕੇ ਜੋ ਹੈ ਪੰਜਾਬ 'ਚ ਪਹੁੰਚਣਗੇ। ਨਿਊਜ਼ੀਲੈਂਡ ਦਾ ਵਰਲਡ ਕੱਪ ਥੋੜ੍ਹਾ ਜਿਹਾ ਲੇਟ ਆ, ਉਹ ਦਸੰਬਰ 'ਚ ਆ, ਉਦੋਂ ਬਾਅਦ ਜਾ ਵੜਨਗੇ, ਪਰ ਪੰਜਾਬ 'ਚ ਮਿੱਤਰੋ ਨਵੰਬਰ 'ਚ ਜੋ ਆ ਖਿਡਾਰੀ ਕਮਾਲਾਂ ਕਰਕੇ ਜਾਣਗੇ। ਸੋ ਪੰਜਾਬ ਦਾ ਸੀਜ਼ਨ ਸ਼ੁਰੂ ਜੋ ਆ ਬਹੁਤ ਘੈਂਟ ਹੋਣਾ ਤੇ ਐਂਡ ਤਾਂ ਸਿਰਾ ਹੁੰਦਾ ਹੀ ਆ, ਫਿਰ ਐ ਮਿਲ ਕੇ ਚੱਲ ਪੈਂਦੀ ਆ ਇੱਕ ਮਹੀਨੇ ਬਾਅਦ। ਸੋ ਤਾਂ ਕਰਕੇ ਵੀ ਐਂਡ ਲੱਗੂਗੀ ਗੱਲਬਾਤ, ਨਜ਼ਾਰਾ ਆਉਣਾ ਮੈਚਾਂ ਦਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਇਹ ਦੋ ਟੂਰਨਾਮੈਂਟ ਸਿਰੇ ਦੇ ਤੁਹਾਨੂੰ ਦੱਸਣੇ ਸੀਗੇ।
ਇੱਕ ਬੇਸ਼ੱਕ ਕਾਫੀ ਲੇਟ ਆ, ਪਰ ਮੈਂ ਦੱਸਣ ਦਾ ਫਰਜ਼, ਮੈਂ ਕਿਹਾ ਯਾਰ ਦੱਸ ਗਏ ਯਾਰ, ਲੋਕਾਂ ਨੂੰ ਪਤਾ ਲੱਗੇ ਵੀ ਸ਼ੁਰੂ 'ਚ ਹੀ ਕੰਬਾਈਨਾਂ, ਕੋਈ ਟਰੈਕਟਰ ਨਹੀਂ, ਕੰਬਾਈਨਾਂ ਰੱਖੀਆਂ ਹੋਊਗੀਆਂ। ਸੋ ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜ਼ਰੂਰ ਕਰਿਓ। ਧੰਨਵਾਦ।